ਲਓ ਭਾਈ, ਆਪਾਂ ਨੇ ਆਹ ਮਲਾਈ ਇਕੱਠੀ ਕਰ ਲਈ ਤੀ। ਆਹ ਦੋ ਕੌਲੀਆਂ ਆਪਾਂ ਨੇ ਭਰ ਲਈਆਂ ਤੀਆਂ ਮਲਾਈ ਦੀਆਂ। ਇਹ ਸਾਰੀ 2-3 ਦਿਨਾਂ ਦੀ ਮਲਾਈ ਇਕੱਠੀ ਕਰਦੇ ਹਾਂ ਆਪਾਂ। ਬਾਹਲੀ ਮਲਾਈ ਆਪਾਂ ਇਕੱਠੀ ਕਰਦੇ ਨਹੀਂ ਹੈਗੇ, ਕਿਉਂ ਬਾਹਲੀ ਕਰ ਲਾਂਗੇ ਇਕੱਠੀ, ਉਹਦੇ ਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈਗੀ। ਮੱਖਣੀ ਵੀ, ਘਿਓ ਵੀ ਫਿਰ ਉਹੀ ਜਿਹੀ ਮੱਖਣੀ ਖਾਣ ਵਾਲੀ ਨਹੀਂ ਰਹਿੰਦੀ ਹੈਗੀ, ਜੇ ਆਪਾਂ ਬਾਹਲੇ ਦਿਨਾਂ ਦੀ ਇਕੱਠੀ ਕਰਦੇ ਆਂਗੇ। ਤੇ 2-3 ਦਿਨਾਂ ਦੀ ਤੇ ਕਿਉਂ ਆਮ ਆਪਾਂ ਦੁੱਧ ਬਾੱਧ ਵੀ ਰੱਖ ਲੈਂਦੇ ਆਂਗੇ ਇੱਕ ਅੱਧਾ ਦਿਨ। ਤੇ ਹੁਣ ਆਪਾਂ ਨੇ ਮਲਾਈ ਪਾ ਲਈ ਪਤੀਲੇ 'ਚ। ਪਤੀਲੇ 'ਚ ਪਾ ਕੇ ਤੇ ਹੁਣ ਆਹ ਜਿਹੜੇ ਮਲਾਈ ਵਾਲੇ ਭਾਂਡੇ ਨੇ ਆਪਾਂ ਧੋ ਕੇ ਪਾ ਲਏ, ਇਹਦੇ ਵਿੱਚ ਪਾਣੀ, ਹੁਣ ਗਰਮੀ ਦਾ ਮਹੀਨਾ ਗਾ, ਇਹ ਠੰਡਾ ਪਾਣੀ ਓ ਪਊਗਾ। ਸਿਆਲਾਂ 'ਚ ਤਾਂ ਆਪਾਂ ਤੱਤਾ ਪਾਣੀ ਪਾਉਣੇ ਆ ਇਹਦੇ ਵਿੱਚ। ਤੇ ਆਹ ਮਲਾਈ ਵਾਲੇ ਭਾਂਡੇ ਆਪਾਂ ਨੇ ਧੋ ਕੇ ਆਪਾਂ ਨੇ ਇਹਦੇ ਵਿੱਚ ਪਾਣੀ ਪਾ ਤਾ ਥੋੜ੍ਹਾ ਜਿਹਾ, ਇਹਦੇ ਵਿੱਚ ਪਾਣੀ ਆਪਾਂ ਹੋਰ ਪਾ ਦਿੰਨੇ ਆਂਗੇ, ਕਿਉਂ ਫਿਰ ਇਹ ਘੱਟ ਪਾਣੀ ਨਾਲ ਗਾੜ੍ਹੀ ਹੋ ਜੂਗੀ, ਚੱਲਣੀ ਨਹੀਂ ਹੈਗੀ। ਹੁਣ ਆਪਾਂ ਇਹਨੂੰ ਇਹਦੇ ਸਟੈਂਡ ਜਿਹੇ ਤੇ ਧਰ ਦਿੰਨੇ ਆਂਗੇ, ਆਪਾਂ ਮਧਾਣੀ ਲਾਉਣੇ ਆਂਗੇ। ਇਹ ਹੁਣ ਦੇਖੋ, ਜਿਹਦੇ ਪਸ਼ੂ ਨੇਗੇ, ਉਹ ਤਾਂ ਹੁਣ ਰੋਜ਼ ਦੀ ਰੋਜ਼ ਮੱਖਣੀ ਹੋ ਜਾਂਦੀ ਹੈਗੀ, ਰਿੜਕ ਲੈਂਦੇ ਨੇਗੇ। ਤੇ ਹੁਣ ਆਪਣੇ ਪਸ਼ੂ ਹੈ ਨਹੀਂਗੇ, ਆਪਾਂ ਹੁਣ ਦੁੱਧ ਮੁੱਲ ਲਿਆਉਣੇ ਆਗੇ। ਆਪਾਂ 2-3 ਦਿਨਾਂ ਦੀ ਮਲਾਈ, 2 ਦਿਨਾਂ ਦੀ ਉਹ ਕਰਦੇ ਹਾਂ ਤਾਂ ਅਸੀਂ ਇਕੱਠੀ, ਨਹੀਂ 3 ਦਿਨਾਂ ਦੀ ਵੱਧ ਤੋਂ ਵੱਧ, ਬਸ 2 ਦਿਨਾਂ ਦੀ ਮਲਾਈ ਇਕੱਠੀ ਕਰਕੇ ਉਹ ਆਪਾਂ ਰਿੜਕ ਲੈਂਦੇ ਆਂਗੇ। ਨਾਲੇ ਤਾਂ ਆਪਾਂ ਨੂੰ ਮੱਖਣੀ ਖਾਣ ਨੂੰ ਮਿਲਦੀ ਹੈਗੀ ਤੇ ਨਾਲੇ ਲੱਸੀ ਤਾਂ ਨਹੀਂ ਪੀਣ ਯੋਗ ਰਹਿੰਦੀ ਹੈਗੀ। ਲੱਸੀ ਤਾਂ ਕਿਉਂ ਉਹਦੇ 'ਚ ਸਮੈਲ ਜਿਹੀ ਆਉਣ ਲੱਗ ਜਾਂਦੀ ਹੈਗੀ। ਤੇ ਲੱਸੀ ਤਾਂ ਵਧੀਆ ਕਾੜ੍ਹਨੀ ਵਾਲੀ ਉਹ ਵਧੀਆ ਬਣਦੀ ਹੈਗੀ, ਜਿਹੜਾ ਕਿਉਂ ਆਪਾਂ ਦੁੱਧ ਤੱਤਾ ਧਰ ਦਿਆਂਗੇ ਕਾੜ੍ਹਨੀ 'ਚ, ਉਹੀ ਵਧੀਆ ਬਣਦੀ ਹੈ ਲੱਸੀ। ਤੇ ਇਹ ਆਪਾਂ ਚੱਲ ਆਪਾਂ ਨੂੰ ਮੱਖਣੀ ਖਾਣ ਨੂੰ ਮਿਲ ਜਾਂਦੀ ਹੈਗੀ ਤੇ ਮੱਖਣੀ ਆਪਣੇ ਘਰ ਦੀ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਮਧਾਣੀ ਲਾਉਣੇ ਆਂਗੇ, ਉਦੋਂ ਬਾਅਦ ਤੁਹਾਨੂੰ ਘਿਓ ਮੱਖਣੀ ਕੱਢ ਕੇ ਦਿਖਾਵਾਂਗੇ ਤੇ ਘਿਓ ਬਣਾਇਆ ਵੀ ਦਿਖਾਵਾਂਗੇ। ਘਿਓ ਇਹੋ ਜਿਹਾ ਵਧੀਆ ਬਣਦਾ ਗਾ ਤੇ ਨਾਲੇ ਤਾਂ ਨਾਲ ਦੀ ਨਾਲ ਖਾਣ ਨੂੰ ਆਪਾਂ ਨੂੰ ਵਧੀਆ ਦੇਸੀ ਘਿਓ ਮਿਲਦਾ, ਆਪਦਾ ਘਰ ਦਾ ਓਰੀਜਨਲ ਘਿਓ ਬਣਦਾ ਗਾ। ਤੇ ਚੱਲ ਆਪਾਂ 2 ਦਿਨਾਂ ਦੀ ਮਲਾਈ ਇਕੱਠੀ ਕਰਕੇ ਰਿੜਕ ਲੈਂਦੇ ਹਾਂ। ਲੈ ਮਧਾਣੀ ਲਾ ਕੇ ਤੁਹਾਨੂੰ ਦੱਸਦੇ ਹਾਂ ਹੁਣ। ਜਿਨ੍ਹਾਂ ਮੇਰੇ ਭੈਣਾਂ ਵੀਰਾਂ ਦੇ ਨਹੀਂ ਮੈਸਾਂ ਪਸ਼ੂ ਹੈਗੇ, ਉਹ ਐਂ ਮੱਖਣੀ ਖਾ ਸਕਦੇ ਨੇ ਬਣਾ ਕੇ। ਘਿਓ ਵੀ ਆਪਦਾ ਨਾਲ ਦੀ ਨਾਲ ਵਧੀਆ, ਨਾਲੇ ਦਾਲ ਚੋਪੜੀ ਹੋ ਜਾਂਦੀ ਹੈਗੀ ਤੇ ਆਪਦਾ ਮੱਖਣੀ ਐਂ ਬਣਾ ਸਕਦੇ ਨੇ। ਜਿੰਨਾ ਚਿਰ ਆਪਣੀ ਮੱਖਣੀ ਰਿੜਕੀ ਜਾਂਦੀ ਹੈਗੀ, ਜਿੰਨਾ ਚਿਰ ਆਪਣੀ ਹੁਣ ਮਲਾਈ ਰਿੜਕੀ ਜਾਂਦੀ ਹੈ, ਓਨਾ ਚਿਰ ਆਪਾਂ ਕੋਈ ਹੋਰ ਕੰਮ ਕਰਦੇ ਹਾਂ। ਸਾਰੇ 2-3 ਮਿੰਟਾਂ 'ਚ ਹੀ ਰਿੜਕੀ ਜਾਊਗੀ ਇਹ। ਓਨਾ ਚਿਰ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਆਂਗੇ।
ਲਓ ਭਾਈ, ਹੁਣ 2-3 ਮਿੰਟ ਹੋ ਗਏ ਨੇਗੇ, ਆਪਾਂ ਮਧਾਣੀ ਬੰਦ ਕਰਤੀ। ਘਿਓ ਦੇਖਦੇ ਆ, ਆ ਗਿਆ? ਘਿਓ ਆਇਆ ਪਿਆ ਹੈਗਾ, ਮੱਖਣੀ ਆਈ ਪਈ ਹੈਗੀ। ਹੁਣ ਆਪਾਂ ਇਹ ਮੱਖਣੀ ਕੱਢ ਲੈਂਦੇ ਆਂਗੇ। ਇਹਨੂੰ ਥੱਲੇ ਲਾ ਲਾ।
ਦੇਖੋ, ਬਾਅਦ।
ਮਧਾਣੀ ਆਪਾਂ ਪੂੰਝ ਲਈ। ਪਹਿਲਾਂ ਸਾਡੇ ਹੱਥਾਂ ਵਾਲੀ ਮਧਾਣੀ ਬਣਾਈ ਹੋਈ ਸੀਗੀ। ਹੱਥਾਂ ਵਾਲੀ ਮਧਾਣੀ ਨਾਲ ਅਸੀਂ ਰਿੜਕਦੇ ਹੁੰਦੇ। ਹੱਥਾਂ ਵਾਲੀ ਮਧਾਣੀ, ਕਿਉਂ ਆਪਣੇ ਕਿਹੜਾ ਦੁੱਧ ਬਾਹਲਾ ਹੁੰਦਾ ਵੀ ਆਪਾਂ ਤਾਂ ਮਲਾਈ ਰਿੜਕਦੇ ਆਂਗੇ। ਉਹ ਹੱਥਾਂ ਵਾਲੀ ਮਧਾਣੀ ਹੁੰਦੀ ਸੀਗੀ, ਫੁੱਲ ਤੇ ਡੰਡੀ ਥੱਲੇ ਫੁੱਲ ਹੁੰਦੇ ਤੇ ਡੰਡੀ ਲੱਗੀ ਸੀਗੀ, ਘਰੇ ਬਣਾਈ ਸੀਗੀ ਤੇ ਫਿਰ ਉਹ ਐਂ ਪਾ ਕੇ ਰਿੜਕ ਲੈਂਦੇ ਸੀਗੇ। ਪਹਿਲਾਂ ਆਪਾਂ ਉਹਦੇ ਨਾਲ ਰਿੜਕਦੇ ਸੀਗੇ, ਹੁਣ ਦਿਨੋਂ ਦਿਨ ਸਾਇੰਸ ਵਧੀ ਜਾਂਦੀ ਹੈਗੀ। ਹੁਣ ਫਿਰ ਅਸੀਂ ਸਿਲੰਡਰ ਨਾਲ ਰਿੜਕਣ ਲੱਗ ਗਏ। ਫਿਰ ਚਲੋ ਆਹ ਮਧਾਣੀ ਲਿਆਂਦੀ, ਹੁਣ ਮਧਾਣੀ ਨਾਲ ਰਿੜਕ ਲੈਂਦੇ ਆਂਗੇ, 2-3 ਮਿੰਟਾਂ 'ਚ ਘਿਓ ਆ ਜਾਂਦਾ ਹੈਗਾ। ਆਹ ਦੇਖੋ ਮੱਖਣੀ। 2 ਦਿਨਾਂ ਦੀ ਮਲਾਈ ਤੋਂ ਦੇਖੋ ਆਪਾਂ ਨੇ ਘਰੇ ਆਪਣੇ ਇੰਨੀ ਮੱਖਣੀ ਤਿਆਰ ਹੋ ਜਾਂਦੀ ਹੈਗੀ। ਇੱਕ ਕੌਲੀ ਫੜਾ ਦੇ ਮੈਨੂੰ, ਖਾਣ ਜੋਗਰੀ ਕੌਲੀ 'ਚ ਕੱਢ ਲੈਂਦੇ ਆਂਗੇ, ਬਾਕੀ ਇਹਦਾ ਘਿਓ ਬਣਾ ਦਾਂਗੇ। ਪੱਤੀ ਦਾ ਥੱਲੇ ਲੱਗੀ ਪਈ ਹੈ। ਆਹ ਲੱਸੀ ਆਪਾਂ ਜਿਹੜੀ ਆਹ ਲੱਸੀ ਹੈਗੀ, ਇਹਨੂੰ ਆਪਾਂ ਕੂੰਡੇ 'ਚ ਪਾ ਦਾਂਗੇ। ਕੁੱਤਾ ਆ ਕੇ ਪੀ ਜੂਗਾ, ਕੋਈ ਪਸ਼ੂ ਬਸੇਰੇ ਨੇ ਅਵਾਰਾ ਵੀ ਗਲੀ 'ਚ ਨੇਗੇ, ਉਹ ਪੀ ਜਾਣਗੇ। ਲੱਸੀ ਪੀਣ ਵਾਲੀ ਤਾਂ ਕਿਉਂ ਰਹਿੰਦੀ ਨਹੀਂ, ਸਮੈਲ ਜਿਹੀ ਆਉਣ ਲੱਗ ਜਾਂਦੀ ਹੈਗੀ ਇਹ 'ਚੋਂ। ਇਹ 'ਚੋਂ ਜਿਹੜੀ ਆ ਲੱਸੀ ਆਪਣੀ ਐਂ ਆ ਜਾਂਦੀ ਹੈ, ਇਹਨੂੰ ਹੱਥ ਮਾਰ ਕੇ ਇਹ ਸਾਰੀ ਲੱਸੀ ਇਹਨੂੰ ਕੱਢ ਦਿਓ ਉੱਥੋਂ ਦੇ। ਇਹ 'ਚੋਂ ਲੱਸੀ ਬਾਹਲੀ ਨਿਕਲੀ ਜਾਂਦੀ ਹੈਗੀ। ਇਹਨੂੰ ਬਸ ਇੱਕ ਦੋ ਵਾਰੀ ਐਂ ਕੱਢ ਦਿਓ, ਬਾਕੀ ਤਾਂ ਫਿਰ ਆਪਾਂ ਇਹਨੂੰ ਤੱਤਾ ਕਰ ਦਾਂਗੇ, ਉਦੋਂ ਬਾਅਦ ਲੱਸੀ ਫਿਰ ਨਿਕਲ ਜੂਗੀ।
ਹੁਣ ਥੋੜ੍ਹੀ ਜਿਹੀ ਮੱਖਣੀ ਆਪਾਂ ਕੌਲੀ 'ਚ ਕੱਢ ਲਾਂਗੇ, ਜਿੰਨੀ ਕੁ ਖਾਣੀ ਹੈਗੀ। ਲੱਸੀ ਆਪਾਂ ਕੂੰਡੇ 'ਚ ਪਾ ਦਿੰਦੇ ਆਂਗੇ। ਇੰਨੀ ਕੁ ਮੱਖਣੀ ਆਪਾਂ ਖਾਣ ਜੋਗਰੀ, ਖਾਣ ਜੋਗਰੀ ਮੱਖਣੀ ਆਪਾਂ ਆਹ ਕੱਢ ਲਈ। ਇਹਨੂੰ ਆਪਾਂ ਤੱਤੇ ਕਰਕੇ ਘਿਓ ਬਣਾ ਦਾਂਗੇ ਇਹਦਾ। ਤੇ ਆਪਣੇ ਕੋਲੇ ਹੁਣ ਆਹ ਪਿਆ ਗਾ ਦਹੀਂ, ਆਪਾਂ ਤੁਹਾਨੂੰ ਦਿਖਾਉਣੇ ਆਗੇ। ਆਪਾਂ ਦਹੀਂ ਜਮਾਇਆ ਸੀਗਾ, ਦਹੀਂ ਪਿਆ ਗਾ ਆਪਣੇ ਕੋਲੇ। ਇਹਦੀ ਆਪਾਂ ਹੁਣ ਕੌਲੀ ਕੁ ਦਹੀਂ ਦੀ ਪਾ ਕੇ ਇਹਦੀ ਲੱਸੀ ਬਣਾਉਣੇ ਆਗੇ। ਕਿਉਂ ਲੱਸੀ, ਹੁਣ ਲੱਸੀ ਵੀ ਘਰੇ ਬਣ ਜੂਗੀ। ਦੇਖ, ਕੌਲੀ ਦਹੀਂ ਦੀ ਲੱਸੀ ਹੁਣ ਮਿਲਦੀ ਤਾਂ ਹੈ ਨਹੀਂ ਅੱਜ ਕੱਲ੍ਹ। ਹੁਣ ਲੱਸੀ ਡੈਰੀਆਂ 'ਚ ਦੁੱਧ ਪਾਉਂਦੇ ਨੇ ਤੇ ਲੱਸੀ ਬਣਦੀ ਨਹੀਂ ਗੀ ਘਰੇ। ਆਪਦੇ ਜੋਗਰੀ ਅਗਲਾ ਬਣਾਉਂਦਾ ਹੈਗਾ ਤੇ ਹੁਣ ਆਪਾਂ ਆਪਦੀ ਘਰੇ ਹੀ ਬਣਾ ਲੈਂਦੇ ਆਂਗੇ। ਆਪਾਂ ਕੌਲੀ ਦਹੀਂ ਦੀ ਜਮਾਉਂਦੇ ਆਂਗੇ ਤੇ ਉਹਦੀ ਲੱਸੀ ਕੌਲੀ ਦਹੀਂ ਦੀ ਬਣਾਉਣੀ ਓ ਬਣਾਉਣੀ ਆ, ਉਹ ਆਪਾਂ ਘਰੇ ਬਣਾ ਲੈਂਦੇ ਆਂਗੇ। ਆਹ ਗੈਸ ਆਪਾਂ ਨੇ ਕਰ ਲਿਆ ਔਨ। ਜਿਹੜੀ ਹੁਣ ਇਹ ਮੱਖਣੀ ਆਪਾਂ ਕੱਢੀ ਹੈ, ਇਹਨੂੰ ਆਪਾਂ ਤੱਤੀ ਧਰਤੀ। ਇਹ ਹੁਣ ਤੱਤੀ ਹੋ ਜੂਗੀ, ਗਰਮ ਹੋ ਜੂਗੀ ਤੇ ਖਾਣ ਜੋਗਰੀ ਆਪਾਂ ਨੇ ਕੱਢ ਲਈ। ਆਪਾਂ ਲੈ ਲਿਆ ਇੱਕ ਚਮਚਾ, ਇਹਨੂੰ ਤੱਤੀ ਕਰ, ਇਹ ਖੁਰ ਜੂਗੀ। ਹੁਣ ਇਹਨੂੰ ਖੋਰ ਦਿੰਨੇ ਆਂਗੇ। ਮੱਖਣੀ ਇੰਨੇ ਖੁਰਦੀ ਹੈਗੀ, ਤੱਤੀ ਹੁੰਦੀ ਆ, ਆਪਾਂ ਇੰਨੇ ਪਾਣੀ ਲੈ ਆਉਣੇ ਆਗੇ। ਮੱਖਣੀ ਇਹ ਆਪਣੀ ਹੋ ਗਈ ਤੱਤੀ, ਹੁਣ ਸਾਰੀ ਖੁਰ ਗਈ, ਵਿੱਚੋਂ ਖੋਰਤੀ ਆਪਾਂ ਨੇ, ਮੱਖਣੀ ਖੋਰਤੀ। ਹੁਣ ਇਹਦੇ ਵਿੱਚ ਆਪਾਂ ਕਹਿੰਦਾ ਪਾਣੀ ਪਾ ਦਾਂਗੇ, ਠੰਡਾ ਪਾਣੀ, ਥੋੜ੍ਹਾ ਜਿਹਾ ਠੰਡਾ ਪਾਣੀ ਪਾਤਾ। ਇਹ ਠੰਡਾ ਪਾਣੀ ਪਾ ਕੇ ਆਪਾਂ ਇਹ ਠਰ ਗਿਆ। ਹੁਣ ਇਹਨੂੰ ਰੱਖ ਦਾਂਗੇ ਫਰਿੱਜ 'ਚ। ਫਰਿੱਜ 'ਚ ਇਹਦੀ ਤਾਂ ਨਾ ਘਿਓ ਦੀ ਉੱਤੇ ਟਿੱਕੀ ਜੰਮ ਜੂਗੀ, ਲੱਸੀ ਅੱਡ ਰਹਿ ਜੂਗੀ ਤੇ ਘਿਓ ਦੀ ਉੱਤੇ ਟਿੱਕੀ ਜੰਮ ਜੂਗੀ। ਉਹ ਆਪਾਂ ਟਿੱਕੀ ਲਾਹ ਲਾਂਗੇ ਫਿਰ। ਇਹਨੂੰ ਹੁਣ ਜੋ ਧਰਦੇ ਆ ਫਰਿੱਜ 'ਚ, ਇਹਨੇ ਜੰਮ ਜੂਗਾ ਤੇ ਇੰਨੇ ਆਪਾਂ ਥੋੜ੍ਹੀ ਜਿਹੀ ਦਹੀਂ ਦੀ ਲੱਸੀ ਬਣਾਉਣੇ ਆਗੇ। ਆਪਾਂ ਕੌਲੀ ਕੁ ਦਹੀਂ ਦੀ ਨਾ, ਦੋ ਕੜਛੀਆਂ ਦਹੀਂ ਦੀਆਂ ਪਾ ਲਈਆਂ ਆਪਾਂ, ਕੌਲੀ ਦਹੀਂ ਦੀ ਬਣਾ ਲਈ। ਜਿੰਨੀ ਆਪਾਂ ਲੱਸੀ ਬਣਾਉਣੀ, ਓਨਾ ਆਪਾਂ ਪਾਣੀ ਪਾ ਲਓ। ਆਪਾਂ ਕੱਪ ਕੁ ਪਾਣੀ ਦਾ ਪਾ ਲਿਆ, ਕਿਉਂ ਆਪਣੀ ਲੱਸੀ ਬਣ ਜੂਗੀ। ਇਹਨੂੰ ਨਹੀਂ ਲਾਉਂਦੇ, ਹੁਣ ਆਪਾਂ ਮਧਾਣੀ ਲਾ ਦਿੰਦੇ ਆਂਗੇ। ਲੱਸੀ, ਘਰ ਦੀ ਲੱਸੀ ਤਿਆਰ ਕਰ ਲਾਂਗੇ।
ਲਓ ਜੀ, 2 ਘੰਟਿਆਂ ਬਾਅਦ ਇਹ ਉੱਤੋਂ ਪਾਪੜ ਜਿਹਾ ਲਹਿ ਗਿਆ ਸੀਗਾ ਘਿਓ ਦਾ ਜੰਮ ਕੇ, ਤੇ ਉਹ ਆਪਾਂ ਲਾਹ ਲਿਆ। ਇਹ ਆਪਾਂ ਭਾਂਡੇ 'ਚ ਪਾ ਕੇ ਗਰਮ ਕਰ ਲਿਆ, ਲੱਸੀ ਆਪਾਂ ਡੋਲ੍ਹਤੀ ਤੇ ਗਰਮ ਕਰਕੇ ਆਹ ਆਪਣਾ ਘਿਓ ਬਣ ਕੇ ਤਿਆਰ ਹੋ ਗਿਆ। ਇਹ ਪੀਲਾ ਜਿਹਾ ਥੋੜ੍ਹਾ ਜਿਹਾ ਤਾਂ ਆ, ਇਹਦੇ ਵਿੱਚ ਥੋੜ੍ਹਾ ਜਿਹਾ ਵਿੱਚ ਗਾਂ ਦਾ ਦੁੱਧ ਆਉਂਦਾ ਗਾ, ਉਹ ਰਲਿਆ ਹੋਇਆ ਗਾ, ਪੀਲਾ ਤਾਂ ਆ। ਊਂ ਮੈਂਸ ਦਾ ਦੁੱਧ ਹੁੰਦਾ ਜਿਹੜਾ ਮਲਾਈ ਲਾਹੁਣੇ ਆਗੇ, ਉਹ ਚਿੱਟਾ ਹੁੰਦਾ ਘਿਓ। ਇਹ ਪੀਲਾ ਥੋੜ੍ਹਾ ਜਿਹਾ ਤਾਂ ਆ, ਵਿੱਚ ਗਾਂ ਦਾ ਦੁੱਧ ਰਲਿਆ ਹੋਇਆ ਗਾ। ਇੱਧਰ ਲੱਸੀ ਵੀ ਆਪਣੀ ਬਣ ਕੇ ਤਿਆਰ ਹੋ ਗਈ। ਆਹ ਦੇਖੋ ਪੀਣ ਵਾਲੀ ਲੱਸੀ, ਆਹ ਦੇਖੋ ਲੱਸੀ ਆਪਾਂ ਘਰੇ ਪੀਣ ਨੂੰ ਬਣਾ ਸਕਦੇ ਹਾਂ, ਗੜਵੀ ਲੱਸੀ ਵੀ। ਜਿੰਨੇ ਕੁ ਆਪਾਂ ਪੀਣੀ ਓਨਾ ਕੁ ਆਪਾਂ ਵਿੱਚ ਪਾਣੀ ਪਾ ਲਓ, ਦਹੀਂ ਓਨਾ ਕੁ ਪਾ ਲਓ, ਕੌਲੀ ਦਹੀਂ ਦੀ ਪਾ ਕੇ, ਗੜਵੀ ਲੱਸੀ ਪਾਣੀ ਦੀ ਪਾ ਕੇ ਲੱਸੀ ਬਣਾ ਲਓ, ਆਪਾਂ ਘਰੇ ਬਣਾ ਸਕਦੇ। ਲਓ ਭਾਈ, ਤੁਹਾਨੂੰ ਅੱਜ ਇਹ ਘਿਓ ਬਣਾਉਣ ਦਾ ਤਰੀਕਾ ਦੱਸਿਆ ਹੈਗਾ ਤੇ ਨਾਲ ਲੱਸੀ ਬਣਾਉਣ ਦਾ ਵੀ ਘਰੇ ਆਪਾਂ ਲੱਸੀ ਐਂ ਬਣਾ ਸਕਦੇ ਆਂਗੇ। ਤੇ ਜੇ ਤੁਹਾਨੂੰ ਸਾਡਾ ਇਹ ਤਰੀਕਾ ਵਧੀਆ ਲੱਗਿਆ ਤਾਂ ਸਾਨੂੰ
ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਧੰਨਵਾਦ।